ਸਵਾਗਤ ਹੈ ਜੀ YouTube live ਤੇ। ਆਪਣੇ ਨਾਲ ਬਾਈ ਜਲੌਰ ਸਿੰਘ ਭੁੱਲਰ। ਕੀ ਹਾਲ ਚਾਲ ਹੈ ਜੀ?
ਠੀਕ ਹੈ ਜੀ, ਠੀਕ, ਵਧੀਆ, ਤੁਸੀਂ ਸੁਣਾਓ?
ਆਪਾਂ ਬੈਠੇ ਹਾਂ ਬਾਈ ਦੇ ਖੇਤ ਤੇ ਕੀ ਪ੍ਰੋਗਰਾਮ ਆ ਜੀ ਅੱਜ?
ਅੱਜ ਪਾਣੀ ਲਾਉਣੇ ਆ ਕਣਕ ਨੂੰ।
ਕੰਮ ਧੰਦਾ ਯਾਨੀ ਕਿ।
ਲੈ ਰਹੇ ਆ ਆਨੰਦ ਲਾਸਟ ਕਿਆਰੇ 'ਚ ਛੱਡ ਕੇ, ਕਿਉਂਕਿ ਲਾਈਟ ਉੱਡਣ ਵਾਲੀ ਹੈ। 4 ਵੱਜ ਕੇ 20-25 ਮਿੰਟਾਂ ਤੇ ਲਾਈਟ ਉੱਡ ਜਾਂਦੀ ਹੈ।
ਅੱਛਾ ਜੀ।
ਬਸ ਉਦੋਂ ਨੂੰ ਕਿਆਰਾ ਲੱਗੂਗਾ ਅੰਦਾਜ਼ਾ।
ਦੇਖਦੇ ਆਂ ਵੀ ਖੇਤਾਂ ਵਾਲੇ ਲਾਈਵ 'ਚ ਕੋਈ ਜੁੜਦਾ ਕਿ ਨਹੀਂ। ਇਹਦੇ ਆ ਗਿਆ YouTube ਤੇ। ਇਹ ਤਾਂ ਸਵਿਚ ਇੱਕੋ ਹੀ ਆ। ਰੀਟੱਚ, ਰੀਟੱਚ, ਰੀਟੱਚ।
ਬਸਾਈ ਨਿਕਲਿਆ ਆਉਂਦਾ ਇਹ।
ਇਹ ਡਬਲ ਟੱਚ ਕਰਕੇ ਐ ਲਾਇਕ ਹੋ ਜਾਂਦਾ, ਚੱਲ ਪਿਆ ਉਹਦਾ।
ਰੇਂਜ ਹੀ ਨਹੀਂ ਹੁੰਦੀ। ਤੇਰੇ ਕੋਲ ਤਾਂ 5G ਦੀ ਰੇਂਜ ਹੋਊ। ਮੈਂ ਤਾਂ
5G, ਹਾਂ, ਇੱਥੇ 5G ਚੱਲੀ ਜਾਂਦਾ ਯਾਰ। ਉੱਡ ਗਿਆ। ਨਾ ਹੀ ਲੈ, ਸਾਫ਼ ਤਾਂ ਬਹੁਤ ਹੁੰਦਾ ਯਾਰ ਇਹ। ਨਾ ਆ ਫੇਰ ਆ ਗਿਆ।
ਆ
ਨਾ 5G ਦਾ ਤੇ ਇੰਨਾ ਸਾਫ਼ ਤਾਂ ਬਹੁਤ ਆ YouTube ਯਾਰ।
ਇੰਨੇ ਹਿਸਾਬ 'ਚ ਤਾਂ ਹੋ ਸਕਦਾ ਤੈਨੂੰ ਕੋਈ ਤਕਮਾ ਤੁਕਮਾ ਦੇ ਦਿੰਦਾ।
ਹੂੰ।
ਵੀ ਬਹੁਤ ਸਾਫ਼ ਚੰਗਾ ਮੋਬਾਈਲ ਆ ਤੇਰੇ ਮੁੰਡੇ ਕੋਲ।
ਜਦੋਂ ਤਾਂ ਵਧੀਆ ਨੈਟਵਰਕ ਹੁੰਦਾ ਉਦੋਂ ਤਾਂ ਐਂ ਹੁੰਦਾ ਵੀ ਇਹ ਮੋਬਾਈਲ ਬਹੁਤ ਵਧੀਆ। ਜਦੋਂ ਕਈ ਵਾਰ ਨੈਟਵਰਕ ਹੀ ਨਹੀਂ ਹੁੰਦਾ ਉਦੋਂ ਐਂ ਲੱਗਦਾ ਯਾਰ ਮੋਬਾਈਲ ਹੋਰ ਲਿਆਉਣ ਵਾਲਾ।
ਬਦਲ ਗਏ।
ਕਣਕਾਂ ਨੂੰ ਪਹਿਲਾਂ ਪਾਣੀ ਲਾਉਂਦੇ ਜੱਟ, ਤੋੜੀਏ ਨੂੰ ਪੈਂਦੇ ਜਦੋਂ। ਨਿੱਕੇ ਨਿੱਕੇ ਫੁੱਲ ਨਹੀਂ, ਪੀਲੇ ਪੀਲੇ ਫੁੱਲ ਉਸ ਉੱਤੇ ਕੀ ਕਹਿੰਦਾ ਹੁੰਦਾ?
ਪੀਲੇ ਪੀਲੇ। ਨਾ ਇਦੋਂ ਗਾਂਹ ਨਹੀਂ ਦੱਸਦੇ ਬਾਈ, ਇੰਨਾ ਕੀ ਦੱਸਣਾ ਸੀ ਦੱਸਦਾ।
ਨਾ ਬਾਈ।
ਹਾਂ, ਫਿਰ ਬਾਬੂ ਨੂੰ ਯਾਦ ਕੀਤਾ ਅੱਜ।
ਫੋਨ ਕੀ ਕਰੇ, ਇੰਨੀਆਂ ਤਾਂ ਐਪਲੀਕੇਸ਼ਨਾਂ ਚੱਲੀ ਜਾਂਦੀਆਂ ਇਹਦੇ 'ਚ।
ਕਿਹੜੇ ਚ, ਮੇਰੇ ਵਾਲੇ ਚ?
ਹੂੰ।
ਐਪਲੀਕੇਸ਼ਨਾਂ ਕਿਹੜੀਆਂ ਚੱਲੀ ਜਾਂਦੀਆਂ?
ਇੱਥੋਂ ਨੱਪ ਕੇ ਸਾਰਿਆਂ ਨੂੰ ਬੰਦ ਕਰ ਦਿਆ ਕਰ ਇੱਥੋਂ। ਹੁਣ ਜਿਵੇਂ ਦੋ ਆ, ਆਹ ਤੀਰ ਤੇ ਮਾਰਿਆ ਕਰਨੇ ਨੇ ਕਿ ਘੱਟ ਹੀ ਬੰਦ ਕਰਦੇ।
ਮੈਨੂੰ ਤਾਂ ਪਤਾ ਨਹੀਂ, ਮੈਂ ਕਦੇ ਵੇਖੀ ਨਹੀਂ ਜਾਂ ਕੁਛ ਐਪਲੀਕੇਸ਼ਨਾਂ ਦਾ। ਹੋਰ ਐਪਲੀਕੇਸ਼ਨਾਂ ਕਿਹਦੇ ਚ ਹੁੰਦੀਆਂ, ਉਹ ਦੱਸ ਮੈਨੂੰ।
ਆਹਾ ਨੱਪ ਕੇ ਇੱਧਰਲੇ ਪਾਸੇ ਵਾਲਾ, ਆਹ ਖੱਬੇ ਪਾਸੇ ਵਾਲਾ ਬਟਨ ਦੱਬ ਕੇ ਫੇਰ ਉਹ ਹੁੰਦਾ ਗਾ। ਮਤਲਬ ਦਿਖਾਉਣੇ ਆ ਚੋ ਮੰਨ ਲਓ ਨੇ ਇਹ ਹੈਗਾ ਚੀਕੂਆਂ ਦਾ ਬੂਟਾ, ਬੂਟਾ ਫੇਰ ਕਹਿੰਦੇ ਬੂਟਾ, ਉਹ ਬੂਟਾ ਇਹ। ਇਹ ਹੈ ਮੋਟਰ, ਮੋਟਰ ਦਾ ਪਾਣੀ ਜਾ ਰਿਹਾ ਹੈਗਾ ਜੀ ਇਹਦੇ ਨਾਲ, ਵਾਟ ਦੇ ਨਾਲ। ਇਹ ਤਕਰੀਬਨ 2 ਦਿਨ ਪਹਿਲਾਂ ਰੇਹ ਸੁੱਟ ਚੁੱਕੇ ਆ। ਇਹ 2 ਦਿਨ ਪਹਿਲਾਂ ਰੇਹ ਸੁੱਟੀ ਵੀ ਕਹਿੰਦੇ ਵੀ ਸੁੱਟਣੀ ਚਾਹੀਦੀ ਹੈ। ਇਹਦੇ 'ਚ ਆ ਰਹੀ ਹੈ ਮੋਟਰ। ਉਧਰ ਇਹ ਕੇਲੇ, ਇਹ ਹੈਗੇ ਆ ਫੁੱਲ। ਕਾਹਦੇ ਫੁੱਲ ਨੇ ਇਹ? ਇੱਕ ਤਾਂ ਹੁੰਦੇ ਆ ਗੁਲਾਬ ਦੇ ਫੁੱਲ, ਇੱਕ ਹੁੰਦੇ ਆ ਅਨਾਰ ਦੇ ਫੁੱਲ। ਨਾ ਨਾ, ਅਨਾਰ ਦੇ ਫੁੱਲ ਨਹੀਂ ਹੁੰਦੇ, ਇਹ ਹੈ ਗੇਂਦੇ ਦੇ ਫੁੱਲ, ਗੇਂਦਾ। ਨਰਮੇ ਦਾ ਬੂਟਾ ਪੱਕਾ ਪੁਰਾਣਾ। ਉਧਰ ਚੱਲ ਰਹੀ ਹੈ ਕਣਕ ਦੀ ਬਿਜਾਈ। ਰਾਜਵਿੰਦਰ ਸਿੰਘ ਭੁੱਲਰ ਕਣਕ ਦੀ ਬਿਜਾਈ ਕਰ ਰਹੇ ਆ। ਤੇ ਆਹ ਵਾਹਣ ਵੀ ਆਪਾਂ ਵਾਹ ਕੇ ਬੀਜਿਆ ਸੀਗਾ। ਤੇ ਦੇਖੋ ਕਣਕ ਕਿੰਨੀ ਚੰਗੀ ਖੜ੍ਹੀ ਆ। ਮੈਂ ਕਹਿੰਦਾ ਵੀ ਇਹ 120 ਮਣ ਨਿਕਲੂਗੀ ਕਣਕ ਇਹ। ਮੇਰੀ ਫੁੱਲ ਗਾਰੰਟੀ ਜੇ, ਪੂਰੀ ਫੁੱਲ ਗਾਰੰਟੀ। ਉਹ ਬੈਠਾ ਹਰਜਿੰਦਰ, ਹਰਿੰਦਰ, ਹਰਿੰਦਰ। ਇਹ ਫੌਜੀ ਬੈਠਾ, ਦੇਖੋ, ਲੱਗਦਾ ਫੌਜੀ ਹੈ ਸਾਈਕਲ ਵਾਲਾ। ਉਹ ਬੈਠਾ ਸੂਰਜ ਨਹਿਰ ਕਿਨਾਰਾ, ਨਹਿਰ ਕਿਨਾਰਾ। ਤਵੀਆਂ। ਸੁਹਾਗਾ। 5G ਫੁੱਲ ਚੱਲ ਰਿਹਾ ਜੀ ਇੱਥੇ, 101% 5G ਚੱਲ ਰਿਹਾ।
ਇੰਨਾ ਕੁ ਲਾਈਵ ਕੌਣ ਦੇਖ ਰਿਹਾ, ਕਿੱਥੋਂ ਕਿੱਥੋਂ ਦੇਖ ਰਿਹਾ, ਦੱਸੋ ਮਾੜਾ ਜਿਹਾ ਕਮੈਂਟ ਕਰਕੇ। ਉਧਰ ਫਿਰਦਾ 5630 ਪੁਰਾਣਾ ਮਾਡਲ ਤੇ ਨਾਲ 6600 ਫੋਰਡ, ਉਦੋਂ ਵੀ ਪੁਰਾਣਾ ਮਾਡਲ। ਮੈਂ ਕਹਿੰਦਾ ਵੀ ਉਹਦਾ ਹੋਊਗਾ ਘੱਟੋ ਘੱਟ 48 ਸਾਲ ਪੁਰਾਣਾ ਟਰੈਕਟਰ ਸ਼ਾਇਦ। ਤੇ ਦਰਸ਼ਕ ਕੋਈ ਜੁੜ ਨਹੀਂ ਰਹੇ ਆਪਣੇ ਨਾਲ। ਚੱਲ ਗਏ ਬਾਈ। ਜਿਸ ਵੇਲੇ ਕਣਕਾਂ ਨੂੰ ਪਹਿਲਾਂ ਪਾਣੀ ਲਾਉਂਦੇ ਜੱਟ, ਉਹ ਗਾਣਾ ਚੱਲ ਰਿਹਾ ਜੀ। ਤੋੜੀਏ ਨੂੰ ਪੈਂਦੇ ਜਦੋਂ ਮਿੰਨੇ ਮਿੰਨੇ ਕੇ ਪੀਲੇ ਪੀਲੇ ਫੁੱਲ, ਉਸ ਰੁੱਤੇ ਸੱਜਣ ਮਿਲਾ ਦੇ। ਹੈਂ, ਲਾਈਟ ਉੱਡਦੀ ਨਹੀਂ ਯਾਰ ਅੱਜ।
4:30 ਹੋ ਗਏ।
ਫਿਰ ਆਪਾਂ 4:30 ਜਾਵਾਂਗੇ। ਫਿਰ ਮੈਂ ਪਹਿਲਾਂ ਜਾਵਾਂ, 4:15 ਹੋ ਗਏ। ਮੈਂ ਜਾਣਾ ਫਿਰ ਉਹਨੂੰ ਪਰੇ ਉਹ ਕਰਨ, ਉਹਨਾਂ ਨੇ ਜਾਣਾ।
ਉਹ ਵਗ ਗਏ ਹੋਣਗੇ।
ਨਾ ਨਾ, ਉਹਨੂੰ ਟਾਲਣਾ ਬਸ। ਸੋ ਮੈਂ ਉਹਨੂੰ ਲੈ ਕੇ ਇੱਥੇ ਹੀ ਆਉਣਾ। ਤੂੰ 4:30 ਵਜੇ ਜਾਣਾ?
ਹਾਂ।
ਬਸ ਫਿਰ ਨਾਲੇ ਇੱਧਰ ਆ ਜੂ। ਇੱਕ ਦਰਸ਼ਕ ਸਾਨੂੰ ਦੇਖ ਰਹੇ ਆ, ਪਤਾ ਨਹੀਂ ਲੱਗਦਾ ਕੌਣ ਦੇਖ ਰਹੇ ਆ। ਅੱਗੇ ਯਾਰ ਨਾ ਕਈ ਵਾਰੀ 200, 300, ਇੱਕ ਵਾਰੀ 900-900 ਬੰਦਾ ਵੀ ਜੁੜਿਆ ਨਾਲ, ਤੇ ਹੁਣ ਨਹੀਂ ਜੁੜਦਾ, ਸਮਝੋਂ ਬਾਹਰ ਕੰਮ।
ਐਂ ਕਰੀਂ, ਚੜ੍ਹਾ ਕੇ ਭੱਜੇ, ਦੂਜੀ ਲੱਗੂ ਚਾਬੀ, ਚਾਬੀ ਦੂਜੀ, ਦੂਜੀ।
ਦਰਸ਼ਕ ਦੋ ਹੋ ਗਏ।
ਭੱਜੇ ਹੀ।
ਫੋਨ ਲਿਆਣਾ ਨਾਲ?
ਹਾਂ, ਫੋਨ ਤਾਂ ਲੈ ਕੇ ਆਊ, ਮੇਰੇ ਕੋਲ ਹੀ।
ਲਾਈਵ ਚੱਲੀ ਜਾਂਦਾ ਜਿਹੜੇ ਤੇ।
ਲੈ ਤੂੰ ਆ, ਤੂੰ ਚਲਾਈ ਚੱਲ। ਮੈਂ ਜਾ ਕੇ ਉਹ ਕੈਰਾ ਕੋਲ ਮੈਂ ਉੱਥੇ ਕਿੱਥੇ।
ਹੀਰੋ ਹਾਂਡਾ ਮੋਟਰਸਾਈਕਲ ਵੀ ਰੱਖਿਆ ਸੀ ਪੁਰਾਣਾ, ਦੇਖੋ ਬਹੁਤ ਕੰਮ ਦਿੰਦਾ ਇਹ, ਅੱਜ ਵਾਲਿਆਂ ਨਾਲੋਂ ਵੱਧ ਕੰਮ ਦਿੰਦਾ। Try it. 4 ਵੱਜ ਕੇ, ਓਏ ਹੋਏ, 14 ਮਿੰਟ ਹੋ ਚੁੱਕੇ ਆ। ਹੁਣ ਮੈਂ ਮੋਟਰਸਾਈਕਲ ਕਿਵੇਂ ਚਲਾਵਾਂ? ਤੁਹਾਨੂੰ ਦਿਖਾਉਂਦੇ ਆਂ ਰੌਣਕ ਮੇਲਾ, ਰੌਣਕ ਮੇਲਾ। ਲਾਈਵ ਥੋੜਾ ਕੱਦੂਆਂ ਦੀ ਵੱਲ। 02।
ਦਰਸ਼ਨ ਕਰੋ ਪਿੰਡਾਂ ਦੇ ਨਜ਼ਾਰੇ। ਮੱਕੀ, ਪਿੱਪਲ ਵੀ ਲੱਗਿਆ ਹੋਇਆ ਬੱਚੋ। ਬੜੀ ਘੈਂਟ ਨਸਲ ਦੀ ਮੱਕੀ ਹੈ। धड़का ये मेरा दिल ऐसा जाना तुमको पाया तुम। ਦਰਸ਼ਕ ਕੌਣ ਦੇਖ ਰਿਹਾ ਸਾਨੂੰ ਦੱਸੋ ਜੀ, ਕਿੱਥੋਂ ਦੇਖ ਰਹੇ ਹੋ? ਕਮੈਂਟ ਕਰਕੇ ਮਾੜਾ ਜਿਹਾ ਪਤਾ ਲੱਗ ਜਾਂਦਾ। ਬਾਕੀ ਤੁਹਾਡਾ ਧੰਨਵਾਦ ਜਿਹੜੇ ਸਾਨੂੰ ਦੇਖ ਰਹੇ। ਚਲਾਇਆ ਦਿਸਦਾ ਹੋਊ ਤੁਹਾਨੂੰ, ਕਿਉਂਕਿ ਨੈਟਵਰਕ ਦੀ ਪ੍ਰੋਬਲਮ ਹੁੰਦੀ ਹੈ, ਪਰ ਸਾਡੀ ਆਵਾਜ਼ ਤੁਹਾਨੂੰ ਸਹੀ ਸੁਣੂਗੀ, ਇਸ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਹੁਣ ਆ ਗਿਆ ਆਪਣਾ ਘਰ ਤੇ ਆਪਾਂ ਕਰਾਂਗੇ ਲਾਈਵ ਬੰਦ। Thank you.
ਹੁਰ ਹੁਰ।